ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ, ਪਹੁੰਚੇ ਆ ਜੀ ਪਿੰਡ ਆਤੂ ਵਾਲਾ, ਢਾਣੀ ਕਿਸ਼ੋਰ ਸਿੰਘ ਜੀ, ਔਰ ਡੇਢ ਸੌ ਮੀਟਰ ਦੂਰ ਬਾਰਡਰ ਤੇ ਅਸੀਂ ਪਹੁੰਚੇ ਆ ਬਿਲਕੁਲ। ਔਰ ਵਾਹਿਗੁਰੂ ਸਭ ਦਾ ਬਾਰਡਰ ਦੇ ਉੱਪਰ ਡੇਢ ਸੌ ਮੀਟਰ ਤੇ ਬਾਰਡਰ ਹੈ ਪਾਕਿਸਤਾਨ ਦਾ, ਔਰ ਇਹ ਲਾਸਟ ਘਰ ਦੇ ਵਿੱਚ ਅਸੀਂ ਆਏ ਆ ਇੱਥੇ। ਸੋ ਮੈਂ ਚੰਦ ਲਾਈਨਾਂ ਉਧਰ ਵਾਲੇ ਪੰਜਾਬ ਵਾਸਤੇ ਤੇ ਇਧਰ ਵਾਲੇ ਪੰਜਾਬ ਵਾਸਤੇ ਲਿਖੀਆਂ ਸੀ, ਕਿਉਂਕਿ ਪਰੇਸ਼ਾਨ ਅਸੀਂ ਨਹੀਂ, ਪਰੇਸ਼ਾਨ ਉਹ ਵੀ ਨੇ, ਦੋਨੋਂ ਹੀ ਪੰਜਾਬ ਮੇਰੇ ਪਰੇਸ਼ਾਨ ਨੇ। ਕਹਿੰਦਾ ਵੀ ਲਹਿੰਦੇ ਵੱਲ ਵੀ ਮੰਗਦੇ ਲੋਕੀ ਚੜ੍ਹਦੇ ਦੀਆਂ ਦੁਆਵਾਂ, ਲਹਿੰਦੇ ਵੱਲ ਵੀ ਮੰਗਦੇ ਲੋਕੀ ਚੜ੍ਹਦੇ ਦੀਆਂ ਦੁਆਵਾਂ, ਦਿਲ ਕਰਦਾ ਹਰਮੰਦਰ ਤੋਂ ਸਿੱਧਾ ਨਨਕਾਣੇ ਜਾਵਾਂ, ਦਿਲ ਕਰਦਾ ਹਰਮੰਦਰ ਤੋਂ ਸਿੱਧਾ ਨਨਕਾਣੇ ਜਾਵਾਂ, ਨੇੜੇ ਹੋ ਕੇ ਸੁਣ ਲਾ ਦਾਤਿਆ, ਨੇੜੇ ਹੋ ਕੇ ਸੁਣ ਲੈ ਦਾਤਿਆ, ਬੱਬੂ ਅਰਜ਼ ਗੁਜ਼ਾਰੇ, ਡੁੱਬ ਚੱਲਿਆ ਪੰਜਾਬ ਮੇਰਾ ਹੁਣ ਤੈਨੂੰ ਵਾਜਾਂ ਮਾਰੇ, ਜੱਗ ਨੂੰ ਤਾਰਨ ਵਾਲੇ ਨਾਨਕਾ ਆ ਜਾ ਫੇਰ ਦੁਬਾਰੇ, ਜੱਗ ਨੂੰ ਤਾਰਨ ਵਾਲੇ ਨਾਨਕਾ ਆ ਜਾ ਫੇਰ ਦੁਬਾਰੇ। ਕਹਿੰਦਾ ਮਾਲ ਡੰਗਰ ਸਭ ਰੁੜ ਗਏ ਦਾਤਿਆ, ਜੋ ਅੱਜ ਹਾਲਾਤ ਅਸੀਂ ਇੱਥੇ ਦੇਖੇ ਨਾ ਲੋਕਾਂ ਦੇ। ਕਹਿੰਦਾ ਮਾਲ ਡੰਗਰ ਸਭ ਰੁੜ ਗਏ ਦਾਤਿਆ, ਲੱਗ ਗਿਆ ਪਾਣੀ ਰਾਵਾਂ ਨਾਲ, ਸਿਰ ਤੇ ਬੱਚੇ ਰੱਖ ਲਏ ਮਾਵਾਂ, ਲੱਗ ਗਈ ਜੰਗ ਦਰਿਆਵਾਂ ਨਾਲ, ਸਿਰ ਤੇ ਬੱਚੇ ਰੱਖ ਲਏ ਮਾਵਾਂ, ਲੱਗ ਗਈ ਜੰਗ ਦਰਿਆਵਾਂ ਨਾਲ, ਸਿਰ ਤੋਂ ਡਿੱਗ ਪਈ ਛੱਤ ਜਿਨ੍ਹਾਂ ਦੇ, ਸਿਰ ਤੋਂ ਡਿੱਗ ਪਈ ਛੱਤ ਜਿਨ੍ਹਾਂ ਦੇ, ਉਹ ਕੀ ਕਰਨ ਵਿਚਾਰੇ, ਜੱਗ ਨੂੰ ਤਾਰਨ ਵਾਲੇ ਨਾਨਕਾ ਆ ਜਾ ਫੇਰ ਦੁਬਾਰੇ, ਡੁੱਬ ਚੱਲਿਆ ਪੰਜਾਬ ਹੁਣ, ਡੁੱਬ ਚੱਲਿਆ ਪੰਜਾਬ ਤੇਰਾ ਹੁਣ ਤੈਨੂੰ ਵਾਜਾਂ ਮਾਰੇ, ਜੱਗ ਨੂੰ ਤਾਰਨ ਵਾਲੇ ਨਾਨਕਾ ਆ ਜਾ ਫੇਰ ਦੁਬਾਰੇ। ਸੋ ਬਾਬੇ ਨਾਨਕ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ, ਇਹਦੇ ਤੇ ਆਪਣੀ ਕਿਰਪਾ ਕਰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।